ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜੀ, ਆਪਾਂ ਅੱਜ ਤੁਹਾਨੂੰ ਇੱਕ ਪਿੰਡ ਦਿਖਾ ਰਹੇ ਹਾਂ, ਜਿਹੜੇ ਪਿੰਡ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਹੋਏ ਹੋਏ ਨੇ। ਪਿੰਡ ਦੀਆਂ ਫਿਰਨੀਆਂ ਤੇ ਬਹੁਤ ਹੀ ਦਰਖਤ ਲੱਗੇ ਹੋਏ ਨੇ ਅਤੇ ਜਿੱਥੇ ਵੀ ਜਗ੍ਹਾ ਵਿਹਲੀ ਹੈ, ਉੱਥੇ ਬਹੁਤ ਵਧੀਆ ਵਧੀਆ ਪਾਰਕ ਬਣੇ ਹੋਏ ਨੇ। ਘੱਟੋ ਘੱਟ ਚਾਰ ਪੰਜ ਤਾਂ ਪਾਰਕ ਹੋਣਗੇ ਪਿੰਡ ਵਿੱਚ। ਦੇਖੋ ਕਿੰਨਾ ਵਧੀਆ ਪਾਰਕ ਨੇ। ਤੇ ਬਾਕੀ ਜਿਹੜੀ ਗੱਲ ਹੈ, ਜਿਹੜਾ ਆਪਣਾ ਵੇਸਟ ਵਾਲਾ ਪਾਣੀ ਹੈ ਜਿੰਨਾ ਵੀ, ਸਾਰੇ ਪਿੰਡ ਦੇ ਵਿੱਚ ਸੀਵਰੇਜ ਪਈ ਹੋਈ ਹੈ। ਤੇ ਇੱਕ ਤਾਂ ਜਿਵੇਂ ਆਹ ਬਣਿਆ ਹੋਇਆ ਟੋਭਾ ਇੱਧਰ, ਪਹਿਲਾਂ ਇਹ 'ਚ ਆਉਂਦਾ ਪਾਣੀ, ਇਹ 'ਚੋਂ ਸਾਫ਼ ਕਰਕੇ ਤੇ ਇੱਧਰਲੇ ਪਾਸੇ ਬਣਿਆ ਹੋਇਆ ਜਿਹੜਾ ਟੋਭਾ, ਇਹ 'ਚ ਆ ਜਾਂਦਾ ਸਾਫ਼। ਤੇ ਇਹ 'ਚ ਜਦੋਂ ਆ ਜਾਂਦਾ ਤੇ ਇਹਦੇ ਵਿੱਚ ਆਲੇ ਦੁਆਲੇ ਵੀ ਤੁਸੀਂ ਦੇਖੋ ਦਰਖਤ ਬਹੁਤ ਲੱਗੇ ਹੋਏ ਨੇ ਦੂਰ ਤੱਕ। ਤੇ ਇਹਦੇ ਵਿੱਚ ਤਿੰਨ ਚਾਰ ਛੱਡੀਆਂ ਹੋਈਆਂ ਨੇ ਕਿਸ਼ਤੀਆਂ। ਆਹ ਦੇਖੋ, ਤੇ ਕਿਸ਼ਤੀਆਂ ਦੇ, ਇੱਕ ਕਿਸ਼ਤੀ ਦੇ 30 ਰੁਪਏ ਰੱਖਿਆ ਹੋਇਆ ਰੈਂਟ। ਤੁਸੀਂ ਉਦੋਂ ਬਾਅਦ ਚ ਕਿੰਨੇ ਮਰਜ਼ੀ ਗੇੜੇ ਦਿਓ, ਘੁੰਮੋ। ਤੇ ਉਸ ਤੋਂ ਬਾਅਦ ਇੱਕ ਇੱਥੇ ਕੰਟੀਨ ਬਣੀ ਹੋਈ ਹੈ, ਜੋ ਵੀ ਤੁਸੀਂ ਖਾਣਾ ਪੀਣਾ ਉਹ ਉੱਥੇ ਤੁਸੀਂ ਖਾ ਸਕਦੇ ਹੋ। ਤੇ ਆਜੋ ਹੁਣ ਆਪਾਂ ਤੁਹਾਨੂੰ ਉੱਥੇ ਦਿਖਾਉਣੇ ਆ ਵੀ ਪਿੰਡ 'ਚ ਹੋਰ ਹੋਰ ਕੀ ਕੀ ਕੰਮ ਹੋਏ ਹੋਏ ਨੇ। ਉਹ ਸਾਹਮਣੇ ਲੱਗੇ ਹੋਏ ਨੇ ਬੋਰਡ, ਉਹ ਤੁਹਾਨੂੰ ਦਿਖਾਉਣੇ ਆ। ਤੇ ਜਿਹੜੇ ਆਹ ਨੇ ਚਾਕਰ ਦੇ ਅਜਮੇਰ ਸਿੰਘ ਜੀ ਸਿੱਧੂ, ਸਾਰਾ ਕੰਮ ਇਹ ਬਾਹਰੋਂ ਨੇ, ਹੁਣ ਤਾਂ ਕਹਿੰਦੇ ਹੈ ਨਹੀਂ ਗੇ। ਸਾਰਾ ਕੰਮ ਇਹਨਾਂ ਨੇ ਕਰਵਾਇਆ। ਜੋ ਵੀ ਕੰਮ ਹੋਏ ਨੇ, ਆਹ ਸਾਰੀਆਂ ਫੋਟੋਆਂ ਉੱਤੇ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰ ਜਿੰਨੇ ਵੀ ਸੱਥਾਂ ਨੇਗੀਆਂ, ਉਹ ਨੇ ਬਹੁਤ ਹੀ ਵਧੀਆ ਤਰੀਕੇ, ਸੋਹਣੇ ਤਰੀਕੇ ਨਾਲ ਬਣਾਈਆਂ ਗਈਆਂ ਨੇ। ਪਿੰਡ ਹੈ ਇਹ ਚਾਕਰ, ਤੁਸੀਂ ਪੜ੍ਹ ਹੀ ਲਿਆ ਹੋਊ।
ਤੇ ਹੋਰ ਪਿੰਡ ਦੇ ਵਿੱਚ ਜਿੰਨੇ ਵੀ ਖਿਡਾਰੀ ਨੇ ਹੋਏ ਨੇ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਉਰੇ। ਮਤਲਬ ਕਿ ਹਰੇਕ ਸਹੂਲਤ ਹੈ ਇਹ ਪਿੰਡ ਨੂੰ। ਸਟੇਡੀਅਮ ਵੀ ਨੇ, ਬਾਕਸਿੰਗ ਵਾਲਾ, ਸਾਰਾ ਕੁਝ ਹੈ। ਤੇ ਬਾਕੀ ਜਿਹੜੀ ਦੂਜੀ ਗੱਲ ਰਹੀ, ਉਹ ਸਾਹਮਣੇ ਕੰਟੀਨ ਹੈ, ਦੇਖੋ। ਇੱਥੋਂ ਕੁਛ ਵੀ ਖਾ ਸਕਦੇ ਹੋ, ਠੰਡੇ ਠੁੰਡੇ, ਉਹਦਾ ਰੈਂਟ ਅੱਡ ਹੁੰਦਾ ਗਾ। ਤੇ ਉਹ ਦੇਖੋ ਜਿਵੇਂ ਕਿਸ਼ਤੀਆਂ ਵਿੱਚ ਫਿਰ ਰਹੀਆਂ ਨੇ। ਦੇਖੋ, ਚਾਰ ਬੰਦੇ ਬਹਿ ਜਾਂਦੇ ਨੇ ਇਹ 'ਚ। ਤੇ ਬਾਕੀ ਜਿਹੜਾ ਪਾਣੀ ਆ ਜੀ, ਆਹ ਮੋਟਰ ਲੱਗੀ ਹੋਈ ਹੈ, ਇਹਦੀ ਸਪਲਾਈ ਖੇਤਾਂ ਨੂੰ ਕਰੀ ਹੋਈ ਹੈ। ਖੇਤਾਂ ਦੇ ਨਾਲ ਇਹਦੀ ਪਾਣੀ ਨਾਲ ਰੌਣੀ ਕਰ ਲੈਂਦੇ ਨੇ ਫਿਰ, ਜਾਂ ਜਦੋਂ ਵੀ ਲੋੜ ਹੁੰਦੀ ਅਗਲਾ ਛੱਡ ਲੈਂਦਾ ਗਾ। ਉਹਦਾ ਰੈਂਟ ਕੁਛ ਰੱਖਿਆ ਹੋਊ ਇਹਨਾਂ ਦਾ, ਉਹ ਕਹਿੰਦੇ ਦਿੰਦੇ ਨੇ ਲੋਕ ਹੱਸ ਕੇ। ਬਾਕੀ ਹਰਿਆਲੀ ਬਹੁਤ ਆ ਜੀ, ਤੁਸੀਂ ਆਪ ਦੇਖੋ ਬਹੁਤ।